ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਕੁਮਾਰ ਤੁਹਾਡੇ ਵਾਸਤੇ ਲੈ ਕੇ ਆਇਆ ਪਸ਼ਮੀਨੇ ਦੇ ਸੂਟ। ਪਸ਼ਮੀਨੇ ਦੇ ਸੂਟ ਲੈ ਕੇ ਸਿਮਰ ਦੇ, ਜਿਹੜਾ ਆਹ ਆਰਟੀਕਲ ਹੈ, ਮੈਂ ਕਹਿੰਦਾ ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਕੈਟਲੌਗ ਦਾ ਪੀਸ ਹੈ, ਚੈੱਕ ਕਰ ਸਕਦੇ ਹੋ ਜੀ। ਤੇ ਨਾਲ ਹੈ ਸ਼ੋਲ ਵੱਡਾ, ਵੱਡੇ ਸ਼ੋਲ ਦੇ ਨਾਲ ਲੈ ਕੇ ਆਏ ਆਪਾਂ ਗਰਮ ਸੂਟ ਲੈ ਕੇ ਆਏ ਵੀਰ ਜੀ, ਬਹੁਤ ਹੀ ਸ਼ਾਨਦਾਰ ਤੇ ਬਹੁਤ ਹੀ ਪਿਆਰੇ। ਇਹ ਜਿਹੜੀ ਕੁਆਲਿਟੀ ਹੈ ਭਾਜੀ, ਮੈਂ ਕਹਿੰਦਾ ਐਡੀ ਸੋਹਣੀ ਕੁਆਲਿਟੀ ਹੈ, ਤੁਹਾਡਾ ਮਨ ਖੁਸ਼ ਹੋ ਜਾਊਗਾ। ਸਹੀ ਕਹਿ ਰਿਹਾ ਮੈਂ, ਤੁਹਾਡਾ ਮਨ ਖੁਸ਼ ਹੋ ਜਾਊਗਾ। ਸੂਟ ਤੁਹਾਡੇ ਪਾਇਆ ਹੋਊਗਾ, ਤਾਰੀਫ ਗੋਠੀਆਂ ਲਈ ਹੋਣੀ ਤਾਂ ਫਾਇਦਾ ਹੈ। ਆਲਾ ਪੁੱਛੇ ਕਿੱਥੋਂ ਲੈ ਕੇ ਆਏ, ਗੋਠੀਆਂ ਲੈ ਕੇ ਆਏ, ਤਾਂ ਫਾਇਦਾ ਹੈ। ਆ ਲੋ, ਸੂਟ ਤੁਹਾਡੇ ਪਾਇਆ ਵੀਰੇ, ਤਾਰੀਫ ਸਾਡੀ ਹੋਊਗੀ, ਗੋਠੀਆਂ ਦੇ ਸੂਟ ਲੈ ਕੇ। ਚੈੱਕ ਕਰ ਲਓ ਵੀਰੇ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਰੇਟ ਹੈ ਤੇਰਾਂ ਸੌ ਰੁਪਏ ਦਾ। ਆਹ ਕਲਰ ਚਾਰਟ ਆਉਣਗੇ ਬਹੁਤ ਹੀ ਪਿਆਰੇ ਪਿਆਰੇ। ਤਾਂ ਵੱਡੀ ਗੱਲ ਪਤਾ ਕੀ, ਬ੍ਰਾਂਡ ਦੇ ਰਿਹਾ ਮੈਂ, ਫੇਮਸ ਦਾ ਕਸ਼ਮੀਰੀ ਸੂਟ ਬ੍ਰਾਂਡ ਦੇ ਰਿਹਾ। ਆਹ ਕਲਰ ਚਾਰਟ ਚੈੱਕ ਕਰ ਲਓ ਜੀ, ਬਹੁਤ ਹੀ ਸੋਹਣੇ ਕਲਰ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ। ਇੱਕ ਡਿਜ਼ਾਈਨ ਦਾ ਆ ਗਿਆ ਜੀ, ਇੱਕ ਡਿਜ਼ਾਈਨ ਆ ਗਿਆ ਇਹ 'ਚ ਗਲੇ ਵਾਲਾ, ਗਲੇ ਵਾਲਾ ਡਿਜ਼ਾਈਨ ਆ ਗਿਆ ਕਸ਼ਮੀਰੀ ਉੱਪਰ। ਚੈੱਕ ਕਰਾਉਂਗਾ, ਰੇਟ ਵੀ ਦੱਸੂਗਾ ਬਾਈ ਜੀ। ਇਹਦਾ ਰੇਟ ਹੈ ਬਾਰਾਂ ਸੌ ਰੁਪਏ ਦਾ ਜੀ। ਇਹ ਕੀ ਹੈ? ਆਹ ਸੂਟ ਆ ਗਿਆ ਕਸ਼ਮੀਰੀ ਜੀ, ਚੈੱਕ ਕਰੀਏ ਵੀਰੇ। ਤੇ ਆਹ ਆ ਗਿਆ ਨਾ ਸ਼ੋਲ, ਇਹਦਾ ਰੇਟ ਹੈ ਬਾਰਾਂ ਸੌ ਰੁਪਏ ਦਾ। ਇਹਦੇ ਕਲਰ ਚਾਰਟ ਆ ਗਏ ਦੋ, ਤਿੰਨ, ਚਾਰ, ਪੰਜ ਕਲਰ ਹੈ, ਪੰਜੇ ਕਲਰ ਬਹੁਤ ਪਿਆਰੇ ਹੈ। ਸਕਰੀਨਸ਼ਾਟ ਬੰਦੇ ਬੰਦਾ। ਅਗਲਾ ਆਰਟੀਕਲ ਦਿਖਾ ਰਿਹਾ ਸਾਹਿਲ ਭਾਜੀ।
ਹਾਂਜੀ, ਮੇਰੇ ਕੋਲੇ ਵੀ ਵਿੰਟਰ ਵੇਅਰ ਦੇ ਵਿੱਚ ਬਹੁਤ ਸੋਹਣਾ ਆਰਟੀਕਲ ਆਇਆ ਹੈ। ਸਭ ਤੋਂ ਪਹਿਲੀ ਗੱਲ ਤਾਂ ਵੀਰੇ ਦੇਖੋ, ਜਿਹੜੀ ਸਾਡੇ ਕੋਲੇ ਵੈਰਾਈਟੀ ਆ ਰਹੀ ਹੈ, ਡੇਲੀ ਅਪਡੇਟ ਹੋ ਰਹੀ ਹੈ, ਵਿੰਟਰ ਦੇ ਵਿੱਚ ਵੀ ਤੇ ਪਾਰਟੀ ਵੇਅਰ ਸੂਟਾਂ ਦੇ ਵਿੱਚ ਵੀ। ਆ ਮੇਰਾ ਆਰਟੀਕਲ ਆਇਆ ਕੈਟਲੌਗ ਵਾਲੇ ਪੀਸ, ਬਹੁਤ ਹੀ ਸੋਹਣੇ ਤੇ ਪਿਆਰੇ। ਆਹ ਚੈੱਕ ਕਰੋ ਤੁਸੀਂ ਮੇਰੀ ਡਿਜ਼ਾਈਨਿੰਗ, ਆਹ ਸਾਰੇ ਡਿਜ਼ਾਈਨ ਡਿਸਪਲੇ ਕੀਤੇ ਹੋਏ ਆ ਜੀ ਸਾਢੇ ਛੇ ਸੌ ਤੇ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ। ਕਲਰ ਦੇਖੋ, ਬਾਰਾਂ ਡਿਸਪਲੇ ਕੀਤੇ ਹੋਏ ਆ ਮੈਂ, ਤਿੰਨ ਡਿਜ਼ਾਈਨ ਹੈ। ਬਹੁਤ ਹੀ ਸੋਹਣੇ ਸੋਹਣੇ ਕੈਟਲੌਗ ਦੇ ਪੀਸ ਆ ਰਹੇ ਆ। ਇਹ ਸਾਰੀ ਵੈਰਾਈਟੀ ਜਮਾ ਫਰੈਸ਼ ਅਪਡੇਟ ਹੁੰਦੀ ਹੈ। ਵਲੌਗ ਪੂਰਾ ਦੇਖਿਆ ਕਰੋ, ਕਿਉਂਕਿ ਕੱਲੀ ਕੱਲੀ ਚੀਜ਼ ਅਸੀਂ ਸਮਝਾਉਂਦੇ ਆ, ਕੱਲੀ ਕੱਲੀ ਚੀਜ਼ ਦਾ ਰੇਟ ਦੱਸਦੇ ਆ। ਚਲੋ ਭਾਜੀ, ਅਗਲੀ ਆਈਟਮ ਕੀ ਹੈ?
ਦੇਖੋ ਅਗਲੀ ਆਈਟਮ ਹੈ ਭਾਈ ਕਸ਼ਮੀਰੀ ਸੂਟ। ਇਹ ਉਹ ਸੂਟ ਨੇ ਮਾਈਨਸ ਡਿਗਰੀ ਵਾਲੇ, ਮਾਈਨਸ ਡਿਗਰੀ ਵਾਲੇ ਸੂਟ ਰਹਿ ਗਏ। ਕੋਟੀ ਸਵਾਟਰ ਪਾਉਣ ਦੀ ਲੋੜ ਨਹੀਂ, ਮਾਈਨਸ ਡਿਗਰੀ ਵਾਲਾ ਸੂਟ ਹੈ। ਇਹ ਕਸ਼ਮੀਰੀ ਸੂਟ ਹੈ ਵੀਰੇ, ਬਹੁਤ ਹੀ ਸੋਹਣੇ ਹੈਵੀ ਸੂਟ ਹੈ। ਇੱਕ ਤੁਹਾਨੂੰ ਪੀਸ ਖੋਲ ਕੇ ਦਿਖਾਉਣਾ ਮੈਂ, ਤੁਹਾਡਾ ਮਨ ਕਰੂ ਹੁਣੀ ਜਾ ਕੇ ਲਈਏ। ਸਹੀ ਗੱਲ ਹੈ ਨਾ, ਤੁਹਾਡਾ ਮਨ ਕਰੂ ਹੁਣੀ ਜਾ ਕੇ ਲਈਏ। ਇਹ ਉਹ ਸੂਟ ਨੇ ਵੀਰ ਜੀ ਜੋ ਬਾਜ਼ਾਰ ਚ ਕਸ਼ਮੀਰੀ ਦੁਕਾਨ ਤੇ ਪਤਾ ਕਰ ਲਓ ਦੋ ਹਜ਼ਾਰ, ਪੱਚੀ ਸੌ, ਤਿੰਨ ਤਿੰਨ ਹਜ਼ਾਰ ਦੇ ਵਿਕੇ, ਤਿੰਨ ਤਿੰਨ ਹਜ਼ਾਰ ਰੁਪਏ। ਝੂਠ ਨਹੀਂ ਕਹਿ ਰਿਹਾ, ਸਹੀ ਕਹਿ ਰਿਹਾ ਮੈਂ। ਆਹ ਮੈਂ ਕੰਮ ਹੈ ਨਾ, ਪਹਿਲਾਂ ਕੰਮ ਤੇ ਕਰੋ ਬਈ ਡੂਮ ਕਰਕੇ। ਆਹ ਕੰਮ ਬਹੁਤ ਹੀ ਸੋਹਣਾ ਕੰਮ ਹੈ, ਬਰੀਕ ਕੰਮ ਕਰਨਾ, ਰੇਸ਼ਮ ਦਾ ਕੰਮ ਕਰਨਾ, ਬਹੁਤ ਹੀ ਪਿਆਰਾ। ਜੇ ਆਪਾਂ ਸ਼ੋਲ ਦੀ ਗੱਲ ਕਰੀਏ, ਵਾਹ ਜੀ ਵਾਹ, ਕੱਲਾ ਸ਼ੋਲ ਲੈਣ ਚਲੇ ਹੋ ਰੁਪਈਆ ਪੰਦਰਾਂ ਸੌ ਦੇਣਗੇ, ਆਪਾਂ ਸੂਟ ਦੇਣਾ ਨੌ ਸੌ ਪੰਜਾਹ ਰੁਪਏ ਚ, ਸਾਢੇ ਨੌ ਸੌ ਰੁਪਏ। ਚੈੱਕ ਕਰ ਲਓ ਵੀਰੇ, ਆਹ ਸ਼ੋਲ ਹੈ ਜੀ, ਆਹ ਸੂਟ ਹੈ ਮੇਰਾ, ਰੇਟ ਹੈ ਨੌ ਸੌ ਪੰਜਾਹ ਰੁਪਏ। ਐਡਾ ਹੈਵੀ ਸੂਟ ਕਿੱਥੇ ਨਹੀਂ ਮਿਲਣਾ ਬਾਈ ਜੀ, ਕਿੱਥੇ ਨਹੀਂ ਮਿਲਣਾ ਮੇਰੀ ਭੈਣ। ਸਿਰਫ ਨੌਂ ਸੌ ਰੁਪਏ ਦਾ, ਨੌਂ ਸੌ ਪੰਜਾਹ ਰੁਪਏ ਦਾ ਆਹ ਆਰਟੀਕਲ। ਇਹਦੇ ਕਲਰ ਦੇਖੋਗੇ, ਤੁਹਾਡਾ ਮਨ ਖੁਸ਼ ਹੋ ਜਾਊਗਾ। ਐਡੇ ਸੋਹਣੇ ਸੋਹਣੇ ਛੇ ਕਲਰਾਂ ਦਾ ਸੈੱਟ ਹੈ, ਛੇ ਕਲਰ ਬਹੁਤ ਪਿਆਰੇ ਹੈ, ਬਹੁਤ ਹੀ ਸੋਹਣਾ ਕੱਪੜਾ ਹੈ, ਸਰਦੀ ਰੋਕਣ ਵਾਲਾ ਕੱਪੜਾ ਹੈ, ਠੰਡ ਰੋਕਣ ਵਾਲਾ ਕੱਪੜਾ ਹੈ, ਦੇਸੀ ਘਿਓ ਪਿਓਰ ਬਾਈ ਜੀ, ਜਿਹਨੂੰ ਪਿਓਰ ਕਹਿੰਦੇ ਦੇਸੀ ਘਿਓ, ਇਹ ਹੋਵੇ ਮੇਰੀ ਦੁਕਾਨ ਦਾ। Kashmiri suit, heavy suit, heavy shawl ਨਾਲ ਸਾਢੇ ਨੌ ਸੌ ਰੁਪਏ ਦਾ ਕਿੱਥੇ ਨਹੀਂ ਮਿਲਣੇ, ਕਿੱਥੇ ਵੀ ਨਹੀਂ ਮਿਲਣਾ। ਐਡਾ ਹੈਵੀ ਸ਼ੋਲ ਕਿੱਥੇ ਨਹੀਂ ਮਿਲਣਾ, ਇਹ ਮੇਰਾ ਵਾਅਦਾ ਹੋਣਾ। ਐਡਾ ਹੈਵੀ ਸ਼ੋਲ ਨਾ, ਵਾਹ ਜੀ ਵਾਹ, ਕੀ ਬਾਤ ਹੈ। ਇਹ ਉਹ ਸ਼ੋਲ ਹੈ, ਤੁਸੀਂ ਹਰੇਕ ਸੂਟ ਦਾ ਯੂਜ਼ ਕਰ ਸਕਦੇ ਹੋ। ਇਸ ਤੋਂ ਅਗਲਾ ਆਰਟੀਕਲ ਤੁਹਾਨੂੰ ਦਿਖਾ ਰਿਹਾ ਮੇਰਾ ਛੋਟਾ ਵੀਰ।
ਹਾਂਜੀ, ਮੇਰੇ ਕੋਲੇ ਜਿਹੜੀ ਆਈਟਮ ਮੈਂ ਡਿਸਪਲੇ ਕੀਤੀ ਹੋਈ ਹੈ, ਇਹ ਮੇਰੇ ਕੋਲੇ ਸਪੈਸ਼ਲ ਵਾਈਟ ਤੇ ਆਫ ਵਾਈਟ ਦੇ ਵਿੱਚ ਆਈ ਹੈ, ਜਿਹੜੀ ਕਿ ਤੁਹਾਨੂੰ ਕੰਟਰਾਸਟ ਬਾਟਮ ਨਾਲ ਵੀ ਮਿਲ ਜੇਗੀ, ਨਾਲ ਦੀ ਬਾਟਮ ਨਾਲ ਵੀ ਮਿਲੇਗੀ। ਇੱਕ ਪੀਸ ਆ ਦੇਖੋ ਆਪਾਂ ਸਾਈਡ ਤੇ ਕੱਢ ਰੱਖਿਆ, ਜਿਹੜਾ ਕਿ ਮੈਂ ਤੁਹਾਨੂੰ ਓਪਨ ਕਰਕੇ ਦਿਖਾਉਣਾ। ਆ ਇਸ ਤਰ੍ਹਾਂ ਦੀ ਲੁੱਕ ਦੇ ਵਿੱਚ ਬਣਨਾ। ਇਹਦਾ ਜਿਹੜਾ ਸ਼ੋਲ ਆਉਣਾ ਵੀਰੇ, ਸਾਰਾ ਡਿਜੀਟਲ ਪ੍ਰਿੰਟ ਆਉਣਾ ਹੈ। ਸ਼ਰਟ ਜਿਹੜੀ ਆਏਗੀ ਡਿਜੀਟਲ ਪ੍ਰਿੰਟ ਆਏਗੀ, ਬਾਟਮ ਆਏਗੀ ਪਲੇਨ। ਤੇ ਰੇਟ ਰਹਿਣ ਵਾਲਾ ਹੈ ਜੀ ਸਾਢੇ ਛੇ ਸੌ, ਸਾਢੇ ਸੱਤ ਸੌ, ਸਾਢੇ ਪੰਜ ਸੌ। ਆਹ ਵਾਲਾ ਜਿਹੜਾ ਡਿਜ਼ਾਈਨ ਹੈ ਜੀ ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਆਏਗਾ। ਆਹ ਵਾਲਾ ਡਿਜ਼ਾਈਨ ਸਾਢੇ ਪੰਜ ਸੌ ਦੀ ਰੇਂਜ ਚ ਆਏਗਾ। ਆਹ ਵਾਲਾ ਡਿਜ਼ਾਈਨ ਆਰੀ ਵਰਕ ਵਾਲਾ ਸਾਢੇ ਸੱਤ ਸੌ ਦੀ ਰੇਂਜ ਚ ਆਏਗਾ। ਬਹੁਤ ਹੀ ਸੋਹਣੇ ਸੋਹਣੇ ਆਰਟੀਕਲ ਆ ਰਹੇ ਆ ਵਿੰਟਰ ਵੇਅਰ ਦੀ ਵੈਰਾਈਟੀ ਦੇ ਵਿੱਚ। ਤੇ ਆਹ ਦੇਖੋ, ਇੱਕ ਤੋਂ ਇੱਕ ਆਈਟਮ ਆਈ ਹੈ ਮੇਰੇ ਕੋਲੇ, ਜਿਵੇਂ ਕਿ ਭਾਜੀ ਨੇ ਦਿਖਾਇਆ ਤੁਹਾਨੂੰ ਵਿੰਟਰ ਵੇਅਰ, ਇੱਕ ਆਈਟਮ ਆਪਾਂ ਵੀ ਦਿਖਾਣੇ ਆ। ਆਹ ਦੇਖੋ ਜੀ, ਕਸ਼ਮੀਰੀ ਕਸ਼ਮੀਰੀ ਦੇ ਵਿੱਚ ਚਾਰ ਕਲਰ ਦਾ ਸੈੱਟ ਆਇਆ ਮੇਰੇ ਕੋਲੇ, ਜਿਹੜਾ ਕਿ ਆਇਆ ਤੇਰਾਂ ਸੌ ਦੀ ਰੇਂਜ ਦੇ ਵਿੱਚ। ਬਹੁਤ ਹੀ ਸੋਹਣਾ ਤੇ ਪਿਆਰਾ ਆਰਟੀਕਲ ਹੈਗਾ। ਇਸ ਤਰ੍ਹਾਂ ਦੇ ਆਰਟੀਕਲ ਡੇ ਬਾਈ ਡੇ ਤੁਹਾਨੂੰ ਨਵੇਂ ਨਵੇਂ ਦੇਖਣ ਨੂੰ ਮਿਲਣਗੇ। ਠੀਕ ਹੈ ਜੀ, ਇੱਕ ਆਈਟਮ ਆਈ ਹੈ ਜੀ ਆਹ ਵਾਲੀ, ਆ ਲਓ। ਸਰਦੀ ਵਾਲੇ ਸੂਟਾਂ ਦੇ ਨਾਲ ਨਾਲ ਆਪਾਂ ਤੁਹਾਨੂੰ ਇੱਕ ਪਾਰਟੀ ਵੇਅਰ ਆਈਟਮ ਦਿਖਾਉਣ ਲੱਗੇ ਆ। ਆਹ ਚੈੱਕ ਕਰੋ ਜੀ, ਸ਼ਰਟ ਜਿਹੜੀ ਹੈ ਸਾਰੀ ਵਰਕ ਕੀਤਾ ਹੋਇਆ ਮੀਰਰ ਦਾ, ਨਾਲ ਕਰਦਾਨੇ ਦਾ, ਦੁਪੱਟਾ ਜਿਹੜਾ ਹੈ ਡਿਜੀਟਲ ਪ੍ਰਿੰਟ ਹੈ। ਕਲਰ ਜਿਹੜੇ ਹੈ ਤੁਹਾਨੂੰ ਮਿਲਣਗੇ ਇਹਦੇ ਵਿੱਚ ਚਾਰ। ਆਹ ਦੇਖੋ ਜੀ, ਆਹ ਕਲਰ ਚਾਰਟ ਆਉਂਦਾ। ਰੇਟ ਰਹਿਣ ਵਾਲਾ ਵੀਰੇ, ਆਹ ਚੈੱਕ ਕਰੋ, ਬੱਤੀ ਸੌ ਵਾਲਾ ਸੋਲਾਂ ਸੌ ਦੀ ਰੇਂਜ ਦੇ ਵਿੱਚ। ਬਹੁਤ ਹੀ ਪਿਆਰੇ ਪਿਆਰੇ ਤੇ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ ਆਏ ਆ। ਅਗਲੀ ਆਈਟਮ ਤੁਹਾਨੂੰ ਭਾਜੀ ਦਿਖਾਉਣਗੇ। ਆਹ ਕਲਰ ਚੈੱਕ ਕਰੋ ਜੀ, ਅਲੱਗ-ਅਲੱਗ ਰੇਟ ਨੇ, ਅਲੱਗ-ਅਲੱਗ ਡਿਜ਼ਾਈਨ ਨੇ।
ਭਾਜੀ ਇੰਨਾ ਕੀ ਰੇਟ ਹੈ ਜੀ?
ਭਾਜੀ ਇਹਦਾ ਰੇਟ ਹੈਗਾ ਜੀ ਸੋਲਾਂ ਸੌ। ਚੈੱਕ ਕਰੋ ਭਾਜੀ, ਬੱਤੀ ਸੌ ਵਾਲਾ ਸੋਲਾਂ ਸੌ।
ਸਤਾਰਾਂ ਸੌ ਭਾਜੀ, ਸੋਲਾਂ ਸੌ ਭਾਜੀ।
ਇਹ ਵਾਲਾ ਡਿਜ਼ਾਈਨ ਸਤਾਰਾਂ ਸੌ ਹੈ ਭਾਜੀ, ਨੀਚੇ ਵਾਲਾ ਸੋਲਾਂ ਸੌ ਹੈ।
ਇਹ ਸਤਾਰਾਂ ਸੌ ਭਾਜੀ। ਠੀਕ ਹੈ ਭਾਜੀ, ਇਹ ਪਿਓਰ ਦੇ ਉੱਪਰ ਭਾਜੀ।
ਹਾਂਜੀ ਹਾਂਜੀ।
ਦੇਖੋ ਜੀ, ਇਸ ਤਰ੍ਹਾਂ ਦੇ ਆਰਟੀਕਲ ਲੈਣੇ ਨਾ, ਨਵੀਂ ਚੀਜ਼ ਲੈਣੀ ਹੈ, ਪੁਰਾਣੀ ਚੀਜ਼ ਦੀ ਗੱਲ ਨਹੀਂ ਕਰਦੇ, ਅੱਛੀ ਗੱਲ ਹੈ ਨਵੀਂ। ਅਗਰ ਨਵੀਂ ਚੀਜ਼ ਲੈਣੀ ਹੈ, ਆਹ ਚੈੱਕ ਕਰੋ ਜੀ, ਇਹ ਸਤਾਰਾਂ ਸੌ ਰੁਪਏ ਸੂਟ ਨੇ ਬਰਬਰੀ ਦਾ। ਬਰਬਰੀ ਦੀ ਗੱਲ ਕਰ ਰਿਹਾ ਮੈਂ, ਇਹ ਆਹ ਚੈੱਕ ਕਰੋ ਭਾਈ, ਇਹ ਬਰਬਰੀ ਦਾ ਸੂਟ ਹੈ ਵੀਰੇ ਸਤਾਰਾਂ ਸੌ ਰੁਪਏ ਚ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਪਹਿਲਾਂ ਤਾਂ ਵਰਕ ਚੈੱਕ ਕਰੋ, ਕਿੰਨਾ ਸੋਹਣਾ ਵਰਕ ਹੈ, ਪਰਲ ਨਾਲ, ਮੋਤੀਆਂ, ਹੀਰੇ ਨਾਲ ਜਿਹੜਾ ਵਰਕ ਹੈ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ, ਬਹੁਤ ਹੀ ਖੂਬਸੂਰਤ। ਤਿੰਨ ਮੀਟਰ ਸਲਵਾਰ ਹੈ ਤੇ ਦੁਪੱਟਾ ਭਾਜੀ ਪਿਓਰ ਦਾ, ਪਿਓਰ ਦੇ ਦੁਪੱਟੇ ਨਾਲ ਪ੍ਰਿੰਟਡ ਸੂਟ ਆ ਗਿਆ ਆਪਣੇ ਕੋਲੋਂ। ਵੀ ਨੈਕ ਬਰਬਰੀ ਦੇ ਉੱਪਰ ਦੀ, ਰੇਟ ਹੈ ਸਤਾਰਾਂ ਸੌ ਰੁਪਏ। ਆਰਟੀਕਲ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ। ਤੇ ਉਸ ਤੋਂ ਅਗਲਾ ਆਰਟੀਕਲ ਆ ਗਿਆ ਭਾਜੀ ਸਿਮਰ ਦੇ ਉੱਪਰ। ਸਿਮਰ ਦੇ ਉੱਪਰ ਚੈੱਕ ਕਰ ਲਓ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਇਹ ਕਲਾਸ ਪਾਰਟੀ ਹੈ, ਇਹਦਾ ਰੇਟ ਵੀ ਸੋਹਣਾ। ਕੀ ਰੇਟ ਹੈ ਜੀ?
ਇਹਦਾ ਰੇਟ ਹੈ ਤੇਈ ਸੌ ਪੰਜਾਹ ਰੁਪਏ। ਪਾਰਟੀ ਵੇਅਰ ਸੂਟ ਦੀ ਗੱਲ ਕਰ ਰਹੇ ਹਾਂ, ਤੇਈ ਸੌ ਪੰਜਾਹ ਰੁਪਏ, ਮਾਲ ਦੀ ਕੋਈ ਕਮੀ ਨਹੀਂ। ਆ ਆ ਗਏ ਵੀ ਨੈਕ ਦੇ ਕਲਰ, ਆਹ ਵੀ ਨੈਕ ਦੇ ਕਲਰ ਆ ਗਏ, ਚਾਰੇ ਕਲਰ ਬਹੁਤ ਸੋਹਣੇ, ਸਕਰੀਨ ਬੰਦਾ ਹੀ ਬੰਦਾ। ਉਸ ਤੋਂ ਅੱਗੇ ਆ ਗਿਆ ਆਪਣੇ ਕੋਲ ਕੰਟਰਾਸਟ ਸੂਟ ਹੀ। ਕੰਟਰਾਸਟ ਸੂਟ ਚੈੱਕ ਕਰ ਸਕਦੇ ਵੀਰੇ। ਆਹ ਸੂਟ ਹੈ ਵੀਰੇ, ਇਹਦਾ ਰੇਟ ਹੈ ਇੱਕੀ ਸੌ ਪੰਜਾਹ ਰੁਪਏ। ਦੁਪੱਟਾ ਕੰਟਰਾਸਟ ਹੈ, ਸੂਟ ਆਲ ਓਵਰ ਹੈ, ਕਲਰ ਚਾਰ ਹੈ, ਚਾਰਾਂ ਦੇ ਦੁਪੱਟੇ ਅੱਡ ਅੱਡ ਹੋਣਗੇ। ਦੁਪੱਟੇ ਦੇ ਕੱਟ ਵਰਕ ਬਹੁਤ ਸੋਹਣਾ ਬਾਈ, ਡੂੰਘਾ ਹੈ। ਆਹ ਚੈੱਕ ਕਰੋ ਜੀ, ਕਿੱਡਾ ਸੋਹਣਾ ਸੂਟ ਹੈ ਜੀ। ਆਹ ਦੁਪੱਟਾ ਹੈ ਜੀ, ਆਹ ਯੈਲੋ ਦੁਪੱਟਾ ਸਕਿਨ ਸੂਟ, ਕੰਚਈ ਦੁਪੱਟਾ ਗ੍ਰੀਨ ਸੂਟ, ਸਕਿਨ ਸੂਟ ਵਾਈਨ, ਸਾਰੇ ਡਿਜ਼ਾਈਨ ਨਵੇਂ।
ਆ ਲੋ ਜੀ, ਆ ਜਿਹੜੇ ਭਾਜੀ ਦਿਖਾ ਰਹੇ ਆ, ਪਾਰਟੀ ਵੇਅਰ ਦਿਖਾ ਰਹੇ ਆ ਸਾਰੇ। ਤੇ ਦੇਖੋ, ਅਸੀਂ ਜਿਹੜੀ ਵੈਰਾਈਟੀ ਦਿਖਾ ਰਹੇ ਆ ਨਾ ਵੀਰੇ, ਇਹ ਪਾਰਟੀ ਵੇਅਰ ਸੂਟਾਂ ਦੇ ਨਾਲ ਨਾਲ ਤੁਹਾਨੂੰ ਵਿੰਟਰ ਵੇਅਰ ਵੈਰਾਈਟੀ ਵੀ ਦਿਖਾ ਰਹੇ ਆ। ਇਹ ਮੇਰੇ ਕੋਲ ਪਸ਼ਮੀਨੇ ਦੇ ਉੱਤੇ ਆਇਆ ਹੈ, ਸਾਰਾ ਕਰਾਚੀ ਵਰਕ ਦੇ ਵਿੱਚ, ਚਾਰ ਇਹਦੇ ਕਲਰ ਰਹਿਣ ਵਾਲੇ ਹੈ ਜੀ। ਰੇਟ ਰਹਿਣ ਵਾਲਾ ਸਿਰਫ ਬਾਰਾਂ ਸੌ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਕਲਰ ਚੈੱਕ ਕਰ ਲਓ ਜੀ, ਆਹ ਕਲਰ ਇਹਦੇ ਅਵੇਲੇਬਲ ਆਪਣੇ ਕੋਲੇ। ਜਿਹੜੀ ਮੇਰੀ ਭੈਣ ਨੇ ਆਨਲਾਈਨ ਮੰਗਾਣੀ ਹੈ, ਆਨਲਾਈਨ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਜਿਹੜੇ ਡਿਜ਼ਾਈਨ ਹੈ ਇਹ ਕਿਸੇ ਵੀ ਟਾਈਮ ਸੇਲ ਹੋ ਜਾਂਦੇ ਆ, ਰੂਟੀਨ ਵੇਅਰ। ਆ ਦੇਖੋ, ਕਲਰ ਦੇਖੋ ਜੀ, ਚਾਰ ਕਲਰ ਹੈ, ਡਿਜ਼ਾਈਨ ਬਹੁਤ ਪਿਆਰਾ ਹੈ, ਰੇਟ ਰਹਿਣ ਵਾਲਾ ਬਾਰਾਂ ਸੌ ਤੇ ਵੈਰਾਈਟੀ ਦੀ ਕੋਈ ਕਮੀ ਨਹੀਂ। ਜੇ ਤੁਸੀਂ ਫੰਕਸ਼ਨ ਰੱਖਿਆ ਘਰੇ, ਮੈਰਿਜ ਦਾ ਕੱਪੜਾ ਲੈਣਾ, ਤਾਂ ਆ ਦੇਖੋ ਵੀਰੇ, ਚੈੱਕ ਕਰੋ, ਲੈਣ ਦੇਣ ਵਾਲੇ ਸੂਟ ਵੀ ਤੁਹਾਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਿਲਣੇ ਆ। ਪੰਜ ਪੰਜ ਸੌ ਦੀ ਰੇਂਜ 'ਚ ਵਿਦ ਦੁਪੱਟਾ ਸੂਟ ਆਏ ਆ ਮੇਰੇ ਕੋਲੇ। ਇਹ ਵੀ ਡੇਲੀ ਅਪਡੇਟ ਹੁੰਦੇ ਆ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਦੁਪੱਟੇ।
ਦੇਖੋ ਭਾਜੀ, ਦੇਖੋ ਭਾਜੀ, ਵਰਕ ਵਾਲਾ ਸੂਟ ਆ ਪੰਜ ਸੌ ਰੁਪਏ ਭਾਜੀ, ਪੰਜ ਸੌ ਰੁਪਏ।
ਕੀ ਹੈ ਭਾਜੀ? ਸਿਰਫ ਪੰਜ ਸੌ ਦਾ।
ਚੈੱਕ ਕਰੋ ਭਾਜੀ, ਦੇਣ ਲੈਣ ਵਾਲੇ ਸੂਟ ਆ ਪੰਜ ਪੰਜ ਸੌ ਰੁਪਏ ਭਾਜੀ। ਉਹਦੇ ਵੀ ਯਾਰ ਪੰਜ ਸੌ ਵਾਲੇ।
ਮੈਂ ਉਹੀ ਦਿਖਾ ਰਿਹਾ ਭਾਜੀ, ਤੁਸੀਂ ਹੋਰ ਚੱਕ ਲਿਆ ਨਵੇਂ।
ਉਹ ਮੈਂ ਭਾਜੀ ਵੈਰਾਈਟੀ ਨਵੀਂ ਬਹੁਤ ਆਈ, ਦਿਖਾ ਰਹੀ ਮੇਰੀ ਭੈਣਾਂ ਕੋਲ ਰਹਿ ਨਾ ਗਈ।
ਆ ਲੋ ਜੀ, ਆ ਦੇਖੋ, ਵੈਰਾਈਟੀ ਦੀ ਕੋਈ ਕਮੀ ਨਹੀਂ ਜੀ। ਜਿੱਧਰ ਹੱਥ ਮਾਰਾਂਗੇ ਤਾਂ ਨਵੇਂ ਨਵੇਂ ਡਿਜ਼ਾਈਨ ਨਿਕਲਣਗੇ, ਨਵੇਂ ਨਵੀਆਂ ਆਈਟਮਾਂ ਨਿਕਲਣਗੀਆਂ। ਤੇ ਆਹ ਦੇਖੋ ਜੀ, ਆਹ ਚੈੱਕ ਕਰੋ ਆਰਟੀਕਲ, ਇੱਕ ਤੋਂ ਇੱਕ ਆਰਟੀਕਲ ਤੁਹਾਨੂੰ ਮਿਲਣਾ ਹੈਗਾ ਪੰਜ ਸੌ ਦੀ ਰੇਂਜ 'ਚ। ਆ ਜਿੰਨੇ ਵੀ ਪੀਸ ਮੈਂ ਤੁਹਾਨੂੰ ਸ਼ੋਅ ਕੀਤੇ ਆ ਜੀ, ਇਹ ਸਾਰੇ ਪੰਜ ਸੌ ਦੀ ਰੇਂਜ 'ਚ ਦੁਪੱਟੇ ਨਾਲ ਹੈ ਵੀਰੇ ਇਹਨਾਂ ਦੇ। ਉਹ ਦੇਖੋ, ਉਹ ਭਾਜੀ ਲੈ ਕੇ ਖੜੇ ਹੋਏ ਨੇ।
ਹਲੋ ਭਾਜੀ, ਚੈੱਕ ਕਰੋ ਜੀ, ਪੰਜ ਸੌ ਰੁਪਏ ਦਾ ਸੂਟ ਹੈ, ਦੁਪੱਟੇ ਨਾਲ ਦੁਪੱਟਾ ਕੱਟ ਕੱਟ ਵਰਕ ਦਾ। ਅਗਰ ਕਿਸੇ ਮੇਰੀ ਭੈਣ ਦੇ ਘਰੇ ਫੰਕਸ਼ਨ ਹੈ, ਪ੍ਰੋਗਰਾਮ ਹੈ, ਦੇਣ ਲੈਣ ਨੂੰ ਲੈਣੇ ਆ, ਆਪਾਂ ਦੇਣ ਜਾ ਰਹੇ ਹਾਂ ਪੰਜ ਸੌ ਰੁਪਏ ਦਾ। ਡਿਜ਼ਾਈਨ ਚੈੱਕ ਕਰਦੇ ਹੋਈਓ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਨਹੀਂ ਮਿਲਨੇ। ਰੇਟ ਹੈ ਪੰਜ ਸੌ ਰੁਪਏ ਦਾ। ਵਰਕ ਵਾਲੇ ਸੂਟ ਨੇ, ਬਹੁਤ ਹੀ ਘੱਟ ਰੇਟਾਂ ਦੇ, ਬਹੁਤ ਹੀ ਨੋਰਮਲ ਰੇਟਾਂ ਦੇ ਤੇ ਬਹੁਤ ਹੀ ਜਾਇਜ਼ ਰੇਟਾਂ। ਆ ਜਿੰਨਾ ਸਟਾਕ ਤੋਂ ਘਰਾਂ, ਇਹ ਸਾਰਾ ਪੰਜ ਸੌ ਹੀ ਰੇਂਜ ਚ ਹੈ ਜੀ। ਸਾਰਾ ਸਟਾਕ ਪੰਜ ਸੌ ਰੁਪਏ ਦਾ, ਦੁਪੱਟਾ ਨਾਲ ਹੈ, ਆਰਟੀਕਲ ਸੋਹਣਾ ਹੈ, ਦੇਣ ਲੈਣ ਵਾਲਾ ਸੂਟ ਹੈ, ਪੰਜਾਹ ਪਰਸੈਂਟ ਡਿਸਕਾਊਂਟ ਤੇ ਹੈ, ਹਜ਼ਾਰ ਹਜ਼ਾਰ ਵਾਲੇ ਸੂਟ ਮਿਲ ਜਾ ਰਿਹਾ ਸਿਰਫ ਪੰਜ ਸੌ ਰੁਪਏ ਦਾ ਜੀ। ਸਟਾਕ ਚੈੱਕ ਕਰੀਏ ਵੀਰੇ, ਸਟਾਕ ਨਹੀਂ ਮੁੱਕਣਾ ਆਪਣੇ ਕੋਲੋਂ। ਵਰਕ ਵਾਲੇ ਸੂਟ ਦੀ ਗੱਲ ਕਰ ਰਹੇ, ਚੈੱਕ ਕਰ ਲਓ ਕੈਟਲੌਗ ਦਾ ਵਰਕ ਵਾਲਾ, ਰੇਟ ਪੰਜ ਸੌ ਰੁਪਏ ਦਾ। ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਹੈ, ਪੰਜ ਸੌ ਮਿਲਣਗੇ ਭਾਜੀ। ਲਓ ਚੈੱਕ ਕਰੋ, ਇੱਧਰ ਆਏ ਭਾਜੀ, ਇੱਧਰ ਆਇਓ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ।
ਇਹ ਉਹ ਡਿਜ਼ਾਈਨ ਨੇ ਮੇਰੀ ਦੁਕਾਨ ਦੇ ਹਿੱਟ, ਜੋ ਇਸ ਟਾਈਮ ਨੰਬਰ ਇੱਕ ਜਾਂਦੇ, ਜੇ ਕ- ਖਤਮ ਹੀ ਹੋਏ ਨਾ, ਕਸਟਮਰ ਡਿਮਾਂਡ ਕਹਿੰਦਾ ਲਿਆਓ ਭਾਜੀ। ਸਾਢੇ ਨੌ ਸੌ ਰੁਪਏ ਦਾ ਜੀ। ਮਸ਼ਲੀਨ ਦੇ ਸੂਟ, ਮਸ਼ਲੀਨ ਦਾ ਦੁਪੱਟਾ, ਮਸ਼ਲੀਨ ਦਾ ਸੂਟ, ਮਸ਼ਲੀਨ ਦਾ ਦੁਪੱਟਾ ਦੇ ਲੈਣ ਨੂੰ ਆਪਣੇ ਵਾਸਤੇ ਬਹੁਤ ਹੀ ਸੋਹਣਾ ਆਰਟੀਕਲ ਹੈ, ਚੈੱਕ ਕਰ ਸਕਦੇ ਹੋ। ਤੇ ਆਹ ਦੁਪੱਟਾ ਭਾਜੀ ਮਸ਼ਲੀਨ ਦਾ, ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ, ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ। ਰੇਟ ਹੈ ਸਾਢੇ ਨੌ ਸੌ ਰੁਪਏ ਦਾ ਭਾਈ, ਸਾਢੇ ਨੌ ਸੌ ਰੁਪਏ ਦਾ ਮਸ਼ਲੀਨ ਦੇ ਸੂਟ ਨਾਲ ਮਸ਼ਲੀਨ ਦਾ ਦੁਪੱਟਾ। ਤੇ ਆਹ ਭਾਈ ਜੀ ਕਲਰ ਨੇ ਦੇ ਚੈੱਕ ਕਰਿਓ, ਯੈਲੋ, ਮਹਿਰੂਨ, ਕੰਚਈ, ਇੱਕ ਡਿਜ਼ਾਈਨ ਹੋਰ ਆਇਆ ਬਾਈ ਜੀ, ਚੈੱਕ ਕਰੋ ਬਈ ਡਿਜ਼ਾਈਨ, ਐਡੇ ਸੋਹਣੇ ਸੋਹਣੇ ਡਿਜ਼ਾਈਨ, ਮੈਂ ਨਹੀਂ ਕਹਿੰਦਾ ਆਹ ਵਰਕਾ ਪਰ ਮਸ਼ਲੀਨ ਦੇ ਵਰਕਾ। ਰੇਟ ਹੈ ਸਾਢੇ ਨੌ ਸੌ ਰੁਪਏ ਦਾ, ਸਾਢੇ ਨੌ ਸੌ ਰੁਪਏ ਦਾ। ਆਹ ਮੇਰਾ ਸਾਢੇ ਨੌ ਸੌ ਆ ਗਏ। ਉਸ ਤੋਂ ਅੱਗੇ ਆ ਗਿਆ ਵੀਰੇ ਭਰਪੂਰ ਦੁਕਾਨ ਨਹੀਂ, ਇਹ ਉਹ ਦੁਕਾਨ ਹੈ, ਵੈਰਾਈਟੀ ਨਹੀਂ ਖਤਮ ਹੋਣੀ। ਪਰ ਆਪਾਂ ਇੱਕ ਰਿਕੁਐਸਟ ਕਰਦੇ ਹਾਂ ਭਾਜੀ। ਵੀਡੀਓ ਸ਼ੇਅਰ ਲਾਈਕ ਕਰਿਓ।
ਹਾਂਜੀ। ਮੈਂ ਕਿਹਾ ਜਮਾ ਜੀ, ਨਵੀਂ ਨਵੀਂ ਡਿਜ਼ਾਈਨਿੰਗ, ਨਵੇਂ ਨਵੇਂ ਕੱਪੜੇ, ਨਵੇਂ ਨਵੇਂ ਰੇਟ ਦੇਖਣ ਲਈ, ਬਹੁਤ ਘੱਟ ਰੇਟ ਦੇਖਣ ਲਈ ਪ੍ਰਦੀਪ ਜੀ, ਰਜਤ, ਸਾਹਿਲ ਪੂਰੀ ਮਿਹਨਤ ਕਰ ਰਹੇ ਆ ਤੁਹਾਡੇ ਲਈ। ਤੁਸੀਂ ਭੈਣਾਂ ਸਾਥ ਦਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ, ਵੱਧ ਤੋਂ ਵੱਧ ਵਿਊ ਦਿਆ ਕਰੋ। ਧੰਨਵਾਦ।